NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਮੌਜੂਦ ਹਾਂ, ਜਿੱਥੇ ਪੁਲਿਸ ਦੇ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ। ਤੁਹਾਨੂੰ ਇਹ ਦੱਸ ਦਈਏ ਕਿ ਪਿਛਲੇ ਦਿਨੀ ਸੁਲਤਾਨਵਿੰਡ ਰੋਡ ਤੇ ਇੱਕ ਸੁਨਿਆਰ ਦੇ ਉੱਪਰ ਫਾਇਰਿੰਗ ਕਰਨ ਵਾਲਿਆਂ ਦੇ ਜਿਹੜੇ ਅ, ਦੋ ਦੋਸ਼ੀ ਸੀ, ਉਹ ਗ੍ਰਿਫਤਾਰ ਕੀਤੇ ਗਏ ਸੀ। ਤਾਂ ਇਹ ਜਿਹੜੀਆਂ ਝਾੜੀਆਂ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਇਹ ਜੋ ਫਰੋਤੀ ਮੰਗਣ ਵਾਲੇ ਸੀ, ਜਿਸ ਦਾ ਹੁਣ ਐਨਕਾਊਂਟਰ ਹੋਇਆ ਵਾ। ਤਾਂ ਇਸ ਵੇਲੇ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਪਹੁੰਚੇ ਹੋਏ ਨੇ। ਸਾਰੀ ਜਾਣਕਾਰੀ ਇਸ ਦੇ ਬਾਰੇ ਦੇਣਗੇ ਕਿ ਜੋ ਇਹਨਾਂ ਦੀ ਬੈਕਗ੍ਰਾਉਂਡ ਸੀ, ਹੁਣ ਤੱਕ ਕਿੰਨੀਆਂ ਕੁ ਫਰੌਤੀਆਂ ਲੈ ਚੁੱਕੇ ਸੀ, ਤਾਂ ਇਸ ਜਗ੍ਹਾ ਤੇ ਆਉਣ ਦਾ ਕਾਰਨ ਕੀ ਸੀ ਜਿਸ ਜਗ੍ਹਾ ਤੇ ਹੁਣ ਐਨਕਾਊਂਟਰ ਕੀਤਾ ਗਿਆ। ਤਾਂ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰਦੇ ਹਾਂ। ਵਿਦੇਸ਼ੀ ਧਰਤੀ ਤੇ ਬੈਠੇ ਬਹੁਤ ਸਾਰੇ ਐਸੇ ਗੈਂਗਸਟਰ ਨੇ ਜਿਹੜੇ ਪੰਜਾਬ ਦੇ ਵਿੱਚ ਮਿਹਨਤਕਸ਼ ਭੋਲੇ ਭਾਲੇ ਨੌਜਵਾਨਾਂ ਨੂੰ ਇੱਕ ਜ਼ੁਰਮ ਦੇ ਰਾਹ ਤੇ ਤੋਰਨ ਦੀ ਜਿਹੜੀ ਆ ਉਹ ਨੀਅਤ ਰੱਖਦੇ ਨੇ। ਤਾਂ ਅੱਜ ਇੱਕ ਬੀ ਡਿਵੀਜ਼ਨ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ, ਜਾਣਕਾਰੀ ਲੈਣੇ ਆ ਅਸਲ ਦੇ ਵਿੱਚ ਇਹਨਾਂ ਦਾ ਦੋਸ਼ ਕੀ ਸੀਗਾ ਔਰ ਕਿਸ ਤਰ੍ਹਾਂ ਦੇ ਕ੍ਰਾਈਮ ਕਰਦੇ ਸੀ ਜਿਨ੍ਹਾਂ ਦਾ ਹੁਣ ਐਨਕਾਊਂਟਰ ਹੋਇਆ।
ਦੇਖੋ, ਇਹ ਦੋ ਬੰਦੇ ਆ ਮੁਲਜ਼ਮ, ਰਵੀ ਤੇ ਜੋਬਨ। ਇਹ ਬੇਸਿਕਲੀ ਬਾਹਰ ਬੈਠੇ ਅਹ, ਜਿਹੜੇ ਗੈਂਗਸਟਰ, ਉਹਨਾਂ ਦੇ ਕਹਿਣ ਤੇ ਛੋਟੇ ਲਾਲਚ ਪਿੱਛੇ ਪੈਸੇ ਦੇ ਲੋਕਾਂ ਦੇ ਘਰ ਦੇ ਬਾਹਰ ਗੋਲੀ ਚਲਾਉਣੀ, ਉਹਨਾਂ ਨੂੰ ਡਰਾਉਣਾ ਤਾਂ ਕਿ ਫਰੌਤੀ ਲਈ ਜਾ ਸਕੇ। ਔਰ ਇਸ ਕੇਸ ਦੇ ਵਿੱਚ ਜਦੋਂ ਇੱਥੇ ਰਿਕਵਰੀ ਵਾਸਤੇ ਆਏ ਸੀਗੇ ਤੇ ਰਵੀ ਨੇ ਜਿਹੜਾ ਕੌਕ ਪਿਸਟਲ ਸੀ ਉਹ ਇੱਕਦਮ ਕੱਢ ਕੇ ਉੱਥੋਂ ਹਰਕਤ 'ਚ ਆਇਆ ਉਹ, ਤੇ ਪੁਲਿਸ ਪਾਰਟੀ ਵਾਸਤੇ ਉਹਨੂੰ ਲੱਗਿਆ ਕਿ ਖਤਰਾ ਬਣ ਰਿਹਾ ਤੇ ਪੁਲਿਸ ਨੇ ਉਹਨੂੰ ਜੱਫਾ ਪਾ ਲਿਆ। ਤੋ ਮੈਂ ਪੁਲਿਸ ਪਾਰਟੀ ਦੀ ਮੁਸਤੈਦੀ ਦੀ ਵੀ ਸ਼- ਸ਼ਲਾਘਾ ਕਰਦਾ। ਔਰ ਉਸ ਤੋਂ ਬਾਅਦ ਉਹਨਾਂ ਨੇ ਓਵਰਪਾਵਰ ਕਰਕੇ ਜਦੋਂ ਗੁੱਥਮ ਗੁੱਥਾ ਸਕਫਲ ਚੱਲ ਰਹੀ ਸੀਗੀ ਤਾਂ ਇੱਕ ਗੋਲੀ ਚੱਲੀ ਉਹਦੇ ਆਪਣੇ ਹੀ ਪਿਸਟਲ ਚੋਂ, ਜਿਹੜੀ ਉਹਦੇ ਪੈਰ ਤੇ ਲੱਗੀ, ਉਹਨੂੰ ਹਸਪੀਟਲ ਅਸੀਂ ਐਡਮਿਟ ਕਰਵਾ ਦਿੱਤਾ। ਮੈਂ ਇਸ ਤੁਹਾਡੇ ਰਾਹੀਂ ਲੋਕਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਭੋਲੇ ਭਾਲੇ ਜਿਹੜੇ ਸਾਡੇ ਲੋਕ ਨੇ, ਪੈਸੇ ਦੇ ਛੋਟੇ ਲਾਲਚ ਪਿੱਛੇ ਬਾਹਰ ਬੈਠੇ ਸ਼ਰਾਰਤੀ ਅਨਸਰਾਂ ਦੇ ਅ, ਬਹਿਕਾਵੇ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ। ਅਲਟੀਮੇਟਲੀ ਜੇ ਅ, ਇਸ ਕੇਸ 'ਚ ਵੀ ਕੋਈ ਪੈਸਾ ਨਹੀਂ ਆਇਆ, ਜੇ ਆ ਵੀ ਜਾਂਦਾ ਤਾਂ ਤੁਸੀਂ ਸਾਰੀ ਉਮਰ ਜ਼ਿੰਦਗੀ ਜਿਹੜੇ ਕੇਸਾਂ ਨੂੰ ਫੇਸ ਕਰਨਾ ਹੈ, ਜ਼ਿੰਦਗੀ ਖਰਾਬ ਹੋ ਗਈ, ਜੇਲ੍ਹਾਂ 'ਚ ਜਾਣਾ ਹੈ, ਉਹ ਕਿਤੇ ਵੱਡਾ ਵੱਡੀ ਪ੍ਰੋਬਲਮ ਹੈ। ਸੋ ਇਸ ਛੋਟੇ ਲਾਲਚ 'ਚ ਨਾ ਆਉਣ, ਮਿਹਨਤ ਦੀ ਕਮਾਈ ਕਰਨ, ਉਸ 'ਚ ਹੀ ਬਰਕਤ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ। ਇਹ ਵੀ ਇੱਕ ਇੰਪੋਰਟੈਂਟ ਕੇਸ ਹੈ। ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਰਾਉਂਡ। ਉਹ ਪੁਲਿਸ ਨੂੰ ਦੱਸਣ ਤੋਂ ਗਰੇਜ਼ ਕਰ ਰਹੇ ਸੀ, ਉਹਨਾਂ ਨੇ ਨਹੀਂ ਦੱਸਿਆ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ। ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ। ਇਹਦੇ 'ਚ ਗੱਲ ਇਹ ਹੋਈ ਕਿ ਪ੍ਰਭ ਦਾਸੂਵਾਲ ਇੱਕ ਨੋਨ ਗੈਂਗਸਟਰ ਹੈਗਾ, ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਏਮ ਫਿਰੌਤੀ ਸੀਗਾ। ਉਹਦੇ ਤੇ ਐਫ ਆਈ ਆਰ ਅਸੀਂ ਦਰਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ, ਇੱਕ ਰਵੀ, ਇੱਕ ਜੋਬਨ। ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਆ। ਰਵੀ ਦੀ ਉਮਰ ਤਕਰੀਬਨ ਪੱਚੀ ਸਾਲ ਹੈ, ਪੰਜਵੀਂ ਪਾਸ ਹੈ, ਵੈਲਡਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ। ਔਰ ਜਿਹੜਾ ਜੋਬਨ ਹੈ, ਇਹ ਚੌਵੀ ਸਾਲ ਦਾ, ਪਲੱਸ ਟੂ ਪਾਸ ਹੈ, ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ। ਬੇਸਿਕਲੀ ਗੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ, ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹ, ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਬਨ ਤੇ ਨਾਲ ਇੱਕ ਹੋਰ ਜਿਹੜਾ ਪਿਲੀਅਨ ਰਾਈਡਰ ਸੀ, ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ, ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਜੋਬਨ ਨੇ ਬੇਸਿਕਲੀ ਇਹਨਾਂ ਵਾਸਤੇ ਕੱਪੜੇ ਚੇਂਜ ਕੀਤੇ। ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ੍ਹ ਏਰੀਏ 'ਚ ਗਏ, ਉੱਥੇ ਕੱਪੜੇ ਚੇਂਜ ਕੀਤੇ ਗਏ। ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘੁਮਾਉਂਦੇ ਪਿੰਡਾਂ 'ਚੋਂ ਵੀ ਪੁਲਿਸ ਸਾਨੂੰ ਟਰੈਕ ਨਾ ਕਰ ਸਕੇ, ਤਰਨ ਤਾਰਨ ਚਲੇ ਗਏ ਸੀਗੇ। ਔਰ ਬਾਰ-ਬਾਰ ਜਿਹੜੀ ਐਕਸਟੋਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀਆਂ ਆਉਂਦੀਆਂ, ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ। ਔਰ ਇਹ ਜਿਹੜਾ ਨੈਕਸਸ ਹੈ, ਜਿਹੜਾ ਇਹ ਸਾਰਾ ਅਹ, ਇਸ ਕ੍ਰਿਮੀਨਲ ਗੈਂਗ ਦਾ, ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ ਚ ਅੱਜ ਜਿਹੜੀ ਅਹ, ਗੱਲ ਕੀ ਹੋਈ ਕਿ ਰਵੀ ਨੂੰ ਉਨ ਤੋਂ ਪਿਸਟਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਏ 'ਚ, ਕਿਉਂਕਿ ਜਿਹੜਾ ਵਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਹੈ, ਤੇ ਮਕਬੂਲਪੁਰੇ ਦੇ ਏਰੀਏ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁੰਨਾ ਏਰੀਆ, ਇੱਥੇ ਆ ਕੇ ਜਦੋਂ ਉਹ ਅਹ, ਤੀਹ ਬੋਰ ਦਾ ਇੱਕ ਪਿਸਟਲ ਸੀਗਾ, ਉਹਦੀ ਰਿਕਵਰੀ ਕੀਤੀ ਗਈ ਔਰ ਉਸ ਰਿਕਵਰੀ ਦੌਰਾਨ ਕੌਕ ਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦੇ ਨਾਲ ਮੈਂ ਕੋਈ ਨਾ ਕੋਈ ਲ- ਅਹ, ਮ- ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ। ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾਂ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ, ਕਿਉਂਕਿ ਪਿਸਟਲ ਕੌਕ ਸੀ, ਉਹਦੇ ਆਪਣੇ ਹੱਥ 'ਚ ਹੀ ਸੀਗਾ, ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ, ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਅਹ, ਜਿਹੜੀਆਂ ਅਰੈਸਟ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ, ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ, ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ, ਉਹ ਵੀ ਅਸੀਂ ਫੜਾਂਗੇ।